ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਬਦਚਲਣ ਔਰਤ। ਔਰਤ ਕੋਲ ਸਿਰਫ ਦੋ ਹੀ ਨਹੀਂ, ਇੱਕ ਤੀਜੀ ਅੱਖ ਵੀ ਹੁੰਦੀ ਹੈ। ਪ੍ਰੋਫੈਸਰ ਸਾਹਿਬ, ਚਾਹ ਬਣਾ ਦਿਓ ਮਾਤਾ ਇੱਕ ਕੱਪ, ਮੈਂ ਅਪਣੱਤ ਨਾਲ ਕਿਹਾ। ਓਏ ਕਿਹੜੀ ਮਾਤਾ, ਕੌਣ ਮਾਤਾ? ਮੰਦਰ ਮੱਥਾ ਟੇਕਣ ਆਇਆ? ਉਹ ਬਿਫਰਦੀ ਬੋਲੀ। ਮੈਂ ਅਚਨਚੇਤੀ ਹੋਏ ਹਮਲੇ ਤੋਂ ਠੰਭਰ ਗਿਆ। ਫਿਰ ਉਸਨੇ ਮੇਰੇ ਵੱਲ ਇੱਕ ਟੱਕ ਗੌਰ ਨਾਲ ਵੇਖਿਆ ਤੇ ਨਰਮਾਈ ਨਾਲ ਬੋਲੀ, ਬਹਿ ਜਾ, ਬਣਾ ਦਿੰਦੀ ਆਂ। ਨਵਾਂ-ਨਵਾਂ ਆਇਆ ਲੱਗਦਾ ਕਾਲਜ ਵਿੱਚ? ਹਾਂਜੀ, ਮਹੀਨਾ ਕੁ ਹੋਇਆ ਜੀ, ਮੈਂ ਜਵਾਬ ਦਿੱਤਾ। ਸ਼ਾਮ ਦੇ ਕਾਲਜ ਵਿੱਚ ਪੜ੍ਹਦਿਆਂ ਜਦੋਂ ਕੋਈ ਪੀਰੀਅਡ ਖਾਲੀ ਹੋਣਾ ਤਾਂ ਮੁੰਡਿਆਂ ਨੇ ਕੰਟੀਨ 'ਚ ਜਾ ਵੜਨਾ ਤੇ ਖੱਪ ਪਾਉਣੀ। ਬਹੁਤੇ ਮੁੰਡੇ ਜੋ ਸੀਨੀਅਰ ਸੀ, ਉਹ ਤਾਂ ਬਿਨਾਂ ਗੱਲ ਤੋਂ ਹੀ ਕੰਟੀਨ 'ਚ ਬੈਠ ਰੌਲਾ ਪਾਈ ਜਾਂਦੇ। ਮੈਂ ਕਾਲਜ ਦੇ ਬਾਹਰ ਇਸ ਸ਼ਾਂਤ ਜਿਹੀ ਚਾਹ ਵਾਲੀ ਦੁਕਾਨ ਵੇਖ ਕੇ ਚਲਾ ਗਿਆ, ਪਰ ਇੱਥੇ ਤਾਂ ਇਹ ਅਜੀਬ ਜਿਹੀ ਘਟਨਾ ਹੋ ਗਈ। ਚਾਹ ਵਾਲੀ ਮੈਨੂੰ ਇੱਕਦਮ ਟੁੱਟ ਕੇ ਪੈ ਗਈ। ਮੈਂ ਹੁਣ ਇੱਥੋਂ ਖਿਸਕਣਾ ਚਾਹ ਰਿਹਾ ਸੀ, ਪਰ ਚਾਹ ਵਾਲੀ ਦੇ ਰੋਹਬਦਾਰ ਰਵੱਈਏ ਕਰਕੇ ਮੈਨੂੰ ਹਿੰਮਤ ਨਾ ਪਈ। ਲੈ ਫੜ ਦੁੱਧ 'ਚ ਪੱਤੀ। ਉਹਨੇ ਠਾਹ ਕਰਕੇ ਮੇਜ਼ 'ਤੇ ਗਲਾਸ ਰੱਖਿਆ ਤੇ ਮੁੜਨ ਲੱਗੀ। ਮੈਂ ਤਾਂ ਜੀ ਚਾਹ ਕਹੀ ਸੀ, ਮੈਂ ਹੌਲੀ ਜਿਹੀ ਮਮਾਇਆ। ਉਹ ਪੀ ਲੈ, ਪੀ ਲੈ ਨਾ ਦੇਈਂ ਦੁੱਧ ਪੱਤੀ ਦੇ ਪੈਸੇ ਤੂੰ। ਚਾਹ ਦੇ ਹੀ ਦੇਈਂ, ਹੁਕਮ ਚਲਾ ਕੇ ਉਹ ਮੁੜ ਗਈ। ਮੈਂ ਜਲਦੀ-ਜਲਦੀ ਪੀ ਕੇ ਨਿਕਲਣ ਦੀ ਕਰਨ ਲੱਗਾ, ਸਗੋਂ ਬੁੱਲ੍ਹ ਵੀ ਮੱਚ ਗਏ। ਕਾਹਲੀ ਕਾਹਦੀ ਤੈਨੂੰ ਪੁੱਤ, ਆਰਾਮ ਨਾਲ ਪੀ, ਉਹ ਹੁਣ ਬਿਲਕੁਲ ਵੱਖਰੇ ਅੰਦਾਜ਼ ਵਿੱਚ ਬੋਲੀ। ਮੈਂ ਸਕੂਲ ਤੋਂ ਨਵਾਂ-ਨਵਾਂ ਕਾਲਜ ਦਾਖ਼ਲ ਹੋਇਆ। ਉਸ ਵੇਲੇ ਇੱਕ ਤਰ੍ਹਾਂ ਬੱਚਾ ਹੀ ਸੀ ਜੋ ਉਸ ਦੇ ਅਜੀਬ ਜਿਹੇ ਬਹੁਪੱਖੀ ਰਵੱਈਏ ਤੋਂ ਘਬਰਾ ਗਿਆ। ਹੁਣੇ ਉਹ ਔਰਤ ਚੰਡੀ ਸੀ ਤੇ ਹੁਣੇ ਗਊ। ਅਗਲੇ ਪੀਰੀਅਡ ਦਾ ਟਾਈਮ ਵੀ ਹੋ ਚੱਲਿਆ ਸੀ ਤੇ ਮੈਂ ਜਲਦੀ ਨਾਲ ਨਿਕਲ ਗਿਆ। ਓਏ ਕਿੱਧਰ ਗਿਆ ਸੀ ਤੂੰ? ਮੇਰਾ ਦੋਸਤ ਪੁੱਛਦਾ ਏ। ਮੈਂ ਤੈਨੂੰ ਕੰਟੀਨ 'ਚ ਲੱਭ ਰਿਹਾ ਸੀ। ਚੱਲ ਛੇਤੀ, ਮਾਨ ਸਰ ਦਾ ਪੀਰੀਅਡ ਲੱਗਣ ਵਾਲਾ ਇਕਨੋਮਿਕਸ ਦਾ। ਮੈਂ ਬਾਹਰ ਸਾਹਮਣੇ ਮਾਤਾ ਕੋਲ ਚਾਹ ਪੀਣ ਗਿਆ ਸੀ। ਸੁਣਦਿਆਂ ਹੀ ਉਹ ਰੁਕ ਗਿਆ ਤੇ ਬੋਲਿਆ, ਓਏ ਤੂੰ ਉੱਥੇ ਕਿੱਥੇ ਚਲਾ ਗਿਆ? ਉਹ ਬਦਚਲਣ ਔਰਤ ਕੋਲ, ਉਹ ਤਾਂ ਬਹੁਤ ਬਦਨਾਮ ਏ। ਓਹੋ, ਮੈਂ ਤਾਂ ਜਲਦੀ ਨਾਲ ਪੈਸੇ ਦੇਣੇ ਹੀ ਭੁੱਲ ਗਿਆ, ਮੈਨੂੰ ਅਚਾਨਕ ਯਾਦ ਆਇਆ। ਛੱਡ ਪਰ੍ਹਾਂ, ਹੁਣ ਨਾ ਜਾਈਂ। ਨਹੀਂ, ਪੈਸੇ ਤਾਂ ਦੇਣ ਜਾਣਾ ਹੀ ਪੈਣਾ ਯਾਰ। ਚੱਲ ਵਾਪਸੀ 'ਤੇ ਦੇ ਦਿਆਂਗੇ, ਹੁਣ ਪੀਰੀਅਡ ਲਾ ਲਈਏ ਇਕਨੋਮਿਕਸ ਦਾ, ਮੈਂ ਕਿਹਾ। ਵਾਪਸੀ 'ਤੇ ਦੁਕਾਨ ਬੰਦ ਮਿਲੀ, ਕਿਉਂਕਿ ਸ਼ਾਮ ਦੀਆਂ ਕਲਾਸਾਂ ਦੇਰ ਤੱਕ ਚੱਲਦੀਆਂ ਸੀ। ਮੈਂ ਅਗਲੇ ਦਿਨ ਪੈਸੇ ਦੇਣ ਗਿਆ। ਡਰਦੇ-ਡਰਦੇ ਨੇ ਕਿਹਾ, ਪੈਸੇ ਦੇਣ ਪੈਸੇ ਦੇਣੇ ਸੀ ਜੀ ਕੱਲ੍ਹ ਵਾਲੇ। ਉਹ ਮੈਂ ਜਲਦੀ 'ਚ ਭੁੱਲ ਗਿਆ ਸੀ। ਕੋਈ ਨਾ ਪੁੱਤ, ਬਹਿ, ਚਾਹ ਪੀ ਕੇ ਜਾਈਂ। ਮੈਂ ਅਜੀਬ ਜਿਹੀ ਆਗਿਆਕਾਰੀ 'ਚ ਬੈਠ ਗਿਆ। ਮੈਂ ਆਪਣੇ ਅੰਦਰ ਉਸ ਨੂੰ ਕਿਸੇ ਫਰੇਮ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਹੋ ਨਹੀਂ ਰਹੀ ਸੀ। ਪਤਾ ਨਹੀਂ ਕਿਵੇਂ ਦੀ ਸੀ। ਮੇਰੇ ਕੋਸ਼ਿਸ਼ ਕਰਨ ਦੇ ਬਾਵਜੂਦ ਉਸ ਦਿਨ ਵੀ ਉਸ ਨੇ ਪੈਸੇ ਨਾ ਲਏ। ਮੈਂ ਕਾਲਜ ਜਾਣ ਲੱਗਾ ਤਾਂ ਪਿੱਛੋਂ ਬੋਲੀ, ਤੂੰ ਮੈਨੂੰ ਮਾਤਾ ਕਹਿ ਸਕਦਾ, ਜਦੋਂ ਦਿਲ ਕਰੇ ਆ ਜਾਇਆ ਕਰ ਪੁੱਤ, ਤੂੰ ਹੋਰਾਂ ਵਰਗਾ ਨਹੀਂ, ਮੈਨੂੰ ਬਹੁਤੀ ਸਮਝ ਨਾ ਲੱਗੀ। ਮੈਂ ਹੁਣ ਜਦੋਂ ਕਲਾਸ ਤੋਂ ਫ੍ਰੀ ਹੁੰਦਾ ਤਾਂ ਉੱਥੇ ਬੈਠ ਜਾਂਦਾ। ਇੱਕਦਮ ਸ਼ਾਂਤ ਤੇ ਅਲੱਗ ਜਿਹੀ ਥਾਂ ਸੀ। ਸਾਹਮਣੇ ਕਾਲਜ ਦੇ ਹਰੇ ਭਰੇ ਦਰੱਖਤ ਸ਼ਾਮ ਦੀ ਹਵਾ ਨਾਲ ਝੂਮਦੇ ਹੁੰਦੇ। ਉੱਥੇ ਮੈਂ ਬੈਠ ਕੇ ਕਵਿਤਾਵਾਂ ਲਿਖਣੀਆਂ ਤੇ ਕਈ ਵਾਰ ਸਿਲੇਬਸ ਦੀਆਂ ਕਿਤਾਬਾਂ ਪੜ੍ਹ ਲਿਆ ਕਰਨੀਆਂ। ਹੁਣ ਅਸੀਂ ਇੱਕ ਦੂਜੇ ਨਾਲ ਬਹੁਤ ਸਾਰੀਆਂ ਗੱਲਾਂ ਕਰ ਲੈਂਦੇ ਸੀ। ਮੈਂ ਵੇਖਿਆ ਕਿ ਉਹ ਜੋ ਦਿਸਦੀ ਸੀ, ਉਸ ਤੋਂ ਉਲਟ ਬਹੁਤ ਦਿਮਾਗਦਾਰ ਸੀ, ਪਰ ਉਹ ਬਹੁਤ ਅਜੀਬ ਸੁਭਾਅ ਦੀ ਔਰਤ ਸੀ। ਕਦੋਂ ਗੁੱਸੇ ਹੋ ਜਾਂਦੀ ਸੀ ਨਹੀਂ ਪਤਾ। ਕਈ ਵਾਰ ਕਿਸੇ ਗਾਹਕ ਨੂੰ ਦੁਕਾਨ 'ਤੇ ਆਉਂਦਿਆਂ ਹੀ ਗੰਦੀ ਗਾਲ੍ਹ ਕੱਢ ਕੇ ਭਜਾ ਦਿੰਦੀ, ਹਾਲੇ ਗਾਹਕ ਨੇ ਉਸ ਨੂੰ ਕੁਝ ਕਿਹਾ ਵੀ ਨਾ ਹੁੰਦਾ ਅਤੇ ਕਈ ਵਾਰ ਜਦੋਂ ਕੋਈ ਗਾਹਕ ਦੂਜੀ ਵਾਰ ਆਉਂਦਾ ਤਾਂ ਉਸ ਨੂੰ ਬਿਫਰ ਕੇ ਪੈ ਜਾਂਦੀ। ਇਸ ਲਈ ਦੁਕਾਨ 'ਤੇ ਚਾਹ ਪੀਣ ਕੋਈ ਘੱਟ ਹੀ ਆਉਂਦਾ। ਜ਼ਿਆਦਾਤਰ ਦੁਕਾਨ ਦਾ ਮੰਡੂ ਹੀ ਮਾਰਕੀਟ ਦੀਆਂ ਦੁਕਾਨਾਂ 'ਤੇ ਚਾਹ ਦੇਣ ਜਾਂਦਾ। ਇੱਕ ਦਿਨ ਮੇਰੇ ਕੋਲ ਮੇਰਾ ਉਹੀ ਦੋਸਤ ਆ ਕੇ ਬਹਿ ਗਿਆ ਤੇ ਉਸ ਦੇ ਜਾਣ ਤੋਂ ਬਾਅਦ ਉਹ ਮੈਨੂੰ ਹੱਕ ਨਾਲ ਗੁੱਸੇ ਹੁੰਦਿਆਂ ਬੋਲੀ, ਇਹ ਮੁੰਡਾ ਸਹੀ ਨਹੀਂ ਏ, ਦੁਬਾਰਾ ਮੇਰੀ ਦੁਕਾਨ ਵਿੱਚ ਨਾ ਵੜੇ, ਉਹਨੂੰ ਕਹਿ ਦੇਈਂ। ਨਾਲੇ ਤੂੰ ਵੀ ਮੈਨੂੰ ਉਹਦੇ ਨਾਲ ਨਜ਼ਰ ਨਹੀਂ ਆਉਣਾ ਚਾਹੀਦਾ, ਸਮਝ ਲੱਗੀ? ਕਿਉਂ ਪੁੱਛਣਾ ਬੇਕਾਰ ਸੀ, ਕਿਉਂਕਿ ਉਹ ਮੁੰਡਾ ਸੱਚਮੁੱਚ ਹੀ ਬਹੁਤ ਚੰਗਾ ਨਹੀਂ ਸੀ। ਮੈਂ ਵੀ ਆਮ ਤੌਰ 'ਤੇ ਉਸ ਤੋਂ ਕਿਨਾਰਾ ਹੀ ਕਰਦਾ ਸਾਂ, ਪਰ ਪਤਾ ਨਹੀਂ ਇਸ ਕੋਲ ਕਿਹੜਾ ਮੀਟਰ ਸੀ ਜੋ ਦੋ ਮਿੰਟ 'ਚ ਪਤਾ ਲੱਗ ਜਾਂਦਾ ਸੀ। ਉਸ ਦੀ ਦੁਕਾਨ ਜੋ ਕਦੀ ਇੱਕ ਸ਼ਾਨਦਾਰ ਸਟੋਰ ਹੋਇਆ ਕਰਦਾ ਸੀ, ਪਰ ਪਤੀ ਦੀ ਮੌਤ ਤੋਂ ਬਾਅਦ ਪਤੀ ਦੇ ਭਰਾਵਾਂ ਵੱਲੋਂ ਬਾਕੀ ਸਾਰੀ ਜਾਇਦਾਦ 'ਤੇ ਕਬਜ਼ਾ ਕਰ ਲਏ ਜਾਣ ਕਰਕੇ ਹੁਣ ਇਹ ਸਟੋਰ ਸਿਰਫ਼ ਚਾਹ ਦੀ ਦੁਕਾਨ ਦਾ ਰੂਪ ਧਾਰਨ ਕਰ ਗਈ ਸੀ। ਸਟੋਰ ਦੀ ਚਾਲੀ ਕੁ ਸਾਲ ਦੀ ਸੋਹਣੀ ਜਿਹੀ ਮਾਲਕਣ ਹੁਣ ਚਾਹ ਵੇਚਣ ਵਾਲੀ ਮਾਤਾ ਬਣ ਗਈ ਸੀ, ਜਿਸ 'ਤੇ ਲੋਕ ਬੁਰੀ ਨਜ਼ਰ ਰੱਖਣ ਲੱਗੇ ਸਨ ਤੇ ਬਦਨਾਮ ਕਰਕੇ ਮਿਹਨਤੀ ਔਰਤ ਨੂੰ ਬਦਚਲਣ ਔਰਤ ਦਾ ਖਿਤਾਬ ਦੇ ਰਹੇ ਸਨ, ਜੋ ਜ਼ਰੂਰ ਹੀ ਉਸ ਦੇ ਪਤੀ ਦੇ ਭਰਾਵਾਂ ਵੱਲੋਂ ਬਚੀ ਹੋਈ ਜਾਇਦਾਦ 'ਤੇ ਕਬਜ਼ਾ ਕਰਨ ਦੀ ਸਾਜ਼ਿਸ਼ ਸੀ। ਪਰ ਇਸ ਜੁਝਾਰੂ ਔਰਤ ਵਿੱਚ ਹਾਲੇ ਕਾਫ਼ੀ ਹੌਸਲਾ ਬਾਕੀ ਸੀ। ਇਹ ਔਰਤ ਅਖਰੋਟ ਵਾਂਗ ਅੰਦਰੋਂ ਬਹੁਤ ਨਰਮ ਦਿਲ ਸੀ, ਪਰ ਬਾਹਰੀ ਕਵਚ ਵਹਿਸ਼ੀ ਨਜ਼ਰਾਂ ਨਾਲ ਟਕਰਾਉਣ ਲਈ ਮਜ਼ਬੂਤ ਬਣਾ ਰੱਖਿਆ ਸੀ। ਹੈਰਾਨੀਜਨਕ ਰੂਪ ਨਾਲ ਉਸ ਕੋਲ ਬਹੁਤ ਸੂਖਸ਼ਮ ਬੁੱਧੀ ਵੀ ਸੀ, ਜੋ ਵੱਡੇ-ਵੱਡੇ ਬੁੱਧੀਮਾਨਾਂ ਨੂੰ ਧੂੜ ਚਟਾਉਣ ਦੇ ਕਾਬਲ ਸੀ। ਇੱਕ ਦਿਨ ਮੇਰੇ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਆਪਣੇ ਵਕੀਲ ਦੋਸਤ ਅਤੇ ਉਸ ਦੇ ਨਾਲ ਆਏ ਹੋਏ ਪੁਲਿਸ ਅਫ਼ਸਰ ਨਾਲ ਉਸ ਦੀ ਦੁਕਾਨ 'ਤੇ ਬੈਠੇ ਚਾਹ ਪੀ ਰਹੇ ਸਨ ਅਤੇ ਸਮਾਜ ਦੇ ਅਨੁਸ਼ਾਸਨ ਦੇ ਵਿਸ਼ੇ 'ਤੇ ਬੁੱਧੀਮਤੀ ਤੇ ਕਿਤਾਬੀ ਗਿਆਨ ਘੋਟ ਰਹੇ ਸਨ, ਜਿਸ ਵਿੱਚ ਮਰਦ ਪ੍ਰਧਾਨ ਸਮਾਜ ਦੀ ਡੀਂਗ ਹਾਕੀ ਜਾ ਰਹੀ ਸੀ ਤੇ ਔਰਤ ਲਈ ਵਿਚਾਰੀ ਤੇ ਮੂਰਖ ਹੋਣ ਦਾ ਭਾਵ ਪੈਦਾ ਕਰ ਰਹੇ ਸੀ। ਪ੍ਰੋਫੈਸਰ ਸਾਹਿਬ, ਜੇ ਸਾਡਾ ਪ੍ਰਸ਼ਾਸਨਿਕ ਢਾਂਚਾ ਜ਼ਿੰਮੇਵਾਰੀ ਤੋਂ ਢਿੱਲਾ ਹੋ ਜਾਏ ਤਾਂ ਅਬਲਾ ਤੇ ਵਿਚਾਰੀ ਔਰਤ ਨੂੰ ਤਾਂ ਸਮਾਜ ਦੇ ਭੇੜੀਏ ਕੱਚਾ ਖਾ ਜਾਣ। ਪੁਲਿਸ ਵਾਲਾ ਭਾਰੀ ਭਰਕਮ ਆਵਾਜ਼ ਵਿੱਚ ਅੱਗੇ ਬੋਲਿਆ, ਸਾਡੀ ਕਾਨੂੰਨ ਵਿਵਸਥਾ ਦਾ ਸਮਾਜਿਕ ਢਾਂਚੇ ਨੂੰ ਸੁਚਾਰੂ ਬਣਾਈ ਰੱਖਣ ਵਿੱਚ ਅਹਿਮ ਰੋਲ ਹੈ। ਪ੍ਰੋਫੈਸਰ ਸਾਹਿਬ ਦੇ ਬੋਲਣ ਤੋਂ ਪਹਿਲਾਂ ਹੀ ਵਕੀਲ ਨੇ ਜਵਾਬ ਦਿੱਤਾ, ਜੇ ਤੁਹਾਡੀ ਵਿਵਸਥਾ ਵਿਵਸਥਾ ਨੂੰ ਕੋਈ ਭੰਗ ਕਰਕੇ ਲੰਘ ਜਾਏ ਤਾਂ ਅਸੀਂ ਨਿਆਂ-ਪਾਲਿਕਾ ਵਾਲੇ ਸੰਭਾਲ ਲੈਂਦੇ ਹਾਂ ਜਨਾਬ, ਸਾਡੇ ਬਿਨਾਂ ਤਾਂ ਸਮਾਜ ਦਾ ਤਾਣਾ-ਬਾਣਾ ਉਲਝ ਜਾਵੇ ਸਾਰਾ। ਉਹ ਇੱਕੋ ਸਾਹ 'ਚ ਬੋਲ ਗਿਆ। ਪਰਮਾਤਮਾ ਨੇ ਔਰਤਾਂ ਨੂੰ ਔਰਤ ਨੂੰ ਕੋਮਲਤਾ ਤੇ ਸਹਿਣਸ਼ੀਲਤਾ ਦੀ ਮੂਰਤ ਬਣਾਇਆ ਏ। ਪ੍ਰੋਫੈਸਰ ਸਾਹਿਬ ਚਾਹ ਬਣਾਉਣ ਵਿੱਚ ਰੁੱਝੀ ਔਰਤ ਵੱਲ ਵੇਖਦਿਆਂ ਅੱਗੇ ਕਿਹਾ, ਪਰ ਜਦੋਂ ਉਹ ਕਰਮਸ਼ੀਲ ਬਣ ਕੇ ਮਿਹਨਤ ਕਰਦੀ ਏ ਤਾਂ ਮੈਨੂੰ ਉਸ ਦੀਆਂ ਵਿਚਾਰੀਆਂ ਅੱਖਾਂ 'ਤੇ ਤਰਸ ਆਉਂਦਾ ਏ। ਅਚਾਨਕ ਉਹਨਾਂ ਦੀ ਗੱਲ ਨੂੰ ਵਿੱਚੋਂ ਰੋਕਦਿਆਂ ਉਹ ਵੱਖਰੇ ਹੀ ਲਹਿਜੇ 'ਚ ਆ ਗਈ। ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਕਲਾ ਵਿੱਚ ਉਹ ਖੂਬ ਮਾਹਰ ਸੀ। ਚਾਹ ਵਾਲੇ ਕਾਊਂਟਰ 'ਤੇ ਦੋਵੇਂ ਕੂਹਣੀਆਂ ਨੂੰ ਸਹਾਰਾ ਦੇ ਉਹ ਅੱਗੇ ਅੱਗ ਵਰਗੇ ਬੋਲਾਂ ਨਾਲ ਮੁਖ਼ਾਤਿਬ ਹੁੰਦਿਆਂ ਭਾਸ਼ਣ ਦੇ ਲਹਿਜੇ 'ਚ ਬੋਲੀ, ਔਰਤ ਕੋਲ ਸਿਰਫ਼ ਦੋ ਹੀ ਨਹੀਂ, ਇੱਕ ਤੀਜੀ ਅੱਖ ਵੀ ਹੁੰਦੀ ਏ ਪ੍ਰੋਫੈਸਰ ਸਾਹਿਬ, ਜੋ ਮਰਦ ਕੋਲ ਨਹੀਂ ਹੁੰਦੀ। ਜਿਸ ਨਾਲ ਉਹ ਵੇਖਦੀ ਹੀ ਨਹੀਂ, ਪਰਖਦੀ ਵੀ ਏ ਤੇ ਇਹ ਸਭ ਕੁਦਰਤੀ ਹੁੰਦਾ ਏ। ਇਸ ਲਈ ਉਸ ਨੂੰ ਕੋਈ ਕੋਸ਼ਿਸ਼ ਨਹੀਂ ਕਰਨੀ ਪੈਂਦੀ। ਘਰ ਵਿੱਚ ਪੈਰ ਰੱਖਣ ਵਾਲੇ ਕਿਸੇ ਵੀ ਮਰਦ ਦੀ ਪਹਿਲੀ ਨਜ਼ਰ ਤੋਂ ਹੀ ਉਹ ਪਛਾਣ ਲੈਂਦੀ ਏ ਕਿ ਉਹ ਕਿੰਨਾ ਕੁ ਸਾਫ਼ ਚਰਿੱਤਰ ਦਾ ਮਾਲਕ ਏ। ਅਤੇ ਜੇ ਹਰ ਔਰਤ ਇਹ ਭੇਦ ਘਰ ਦੇ ਮਰਦ ਮੈਂਬਰ ਅੱਗੇ ਨਸ਼ਰ ਕਰ ਦੇਵੇ ਤਾਂ ਤੁਹਾਡੇ ਸਾਰੇ ਸਮਾਜਿਕ ਕਾਨੂੰਨ ਤੇ ਧਾਰਮਿਕ ਮਰਿਯਾਦਾਵਾਂ ਦੇ ਚੀਥੜੇ ਉੱਡ ਜਾਣ, ਥਾਂ-ਥਾਂ ਸੱਥਰ ਵਿਛ ਜਾਣ ਤੇ ਹਰ ਮਰਦ ਦੇ ਹੱਥ ਖ਼ੂਨ ਨਾਲ ਰੰਗੇ ਹੋਣਗੇ। ਤੁਹਾਡੇ ਸਮਾਜ ਦਾ ਤੰਬੂ ਔਰ ਤਾਂ ਦੀ ਬੰਦ ਜ਼ੁਬਾਨ ਦੇ ਬਲਬੂਤੇ ਖੜ੍ਹੇ ਮੋਤਬਰੋ, ਔਰਤ ਦੀ ਬੰਦ ਜ਼ੁਬਾਨ ਦੇ ਬਲਬੂਤੇ ਖੜ੍ਹੇ, ਕਿਤੇ ਭੁਲੇਖੇ ਵਿੱਚ ਹੋਵੋ। ਤੇ ਗੌਰ ਨਾਲ ਉਹ ਉਹਨਾਂ ਤਿੰਨਾਂ ਦੇ ਚਿਹਰੇ 'ਤੇ ਜ਼ਹਿਰੀਲੀ ਮੁਸਕਾਨ ਨਾਲ ਵੇਖਣ ਲੱਗੀ। ਉਹਨਾਂ ਤਿੰਨਾਂ ਦੇ ਮੂੰਹ 'ਤੇ ਜੰਦਰੇ ਵੱਜ ਗਏ ਤੇ ਉਹ ਚੁੱਪ-ਚਾਪ ਉੱਥੋਂ ਕਿਤਾਬੀ ਗਿਆਨ ਦੀ ਪੋਟਲੀ ਚੁੱਕ ਕੇ ਚਲੇ ਗਏ।
ਇਸ ਕਰਕੇ ਨਹੀਂ ਕਿ ਉਹ ਉਸ ਤੋਂ ਡਰ ਗਏ, ਸਗੋਂ ਇਸ ਕਰਕੇ ਕਿ ਉਹਨਾਂ ਕੋਲ ਇਸ ਗੁੱਝੇ ਸੱਚ ਦਾ ਕੋਈ ਜਵਾਬ ਨਹੀਂ ਸੀ। ਮੈਂ ਉਸ ਦੇ ਜ਼ਖ਼ਮਾਂ ਨਾਲ ਛਲਣੀ ਇਸ ਰੂਪ ਤੋਂ ਵਾਕਿਫ਼ ਸਾਂ। ਮੇਰੇ ਵੱਲ ਵੇਖ ਕੇ ਉਹ ਅੰਤਾਂ ਦੀ ਪੀੜ ਨਾਲ ਭਰੀ ਖੋਖਲੀ ਮੁਸਕਾਨ ਨਾਲ ਮੁਸਕਰਾਈ ਤੇ ਅੱਖਾਂ ਵਿੱਚ ਤਰਦੇ ਹੰਝੂ ਲੁਕਾਉਂਦੀ ਚਾਹ ਦੇ ਕੱਪ ਧੋਣ ਲੱਗ ਪਈ। ਉਹ ਤਾਂ ਆਪਣੇ ਹੰਝੂ ਆਪਣੇ ਅੰਦਰ ਜਜ਼ਬ ਕਰਨਾ ਸਿੱਖ ਗਈ ਸੀ, ਪਰ ਮੈਂ ਉਸ ਜਜ਼ਬਾਤੀ ਉਮਰ ਵਿੱਚ ਆਪਣੇ ਹੰਝੂ ਗੱਲ੍ਹਾਂ 'ਤੇ ਆਉਣੋਂ ਨਾ ਰੋਕ ਸਕਿਆ। ਇਹ ਉਸ ਨੇ ਵੀ ਵੇਖ ਲਿਆ ਤੇ ਮੇਰੇ ਕੋਲ ਪਤਾ ਨਹੀਂ ਚੁੱਪ ਕਰਾਉਣ ਕਰਾਉਣ ਆਈ ਕਿ ਰੋਣ ਲਈ, ਪਰ ਮੇਰੇ ਹੰਝੂ ਪੂੰਝਦਿਆਂ ਉਸ ਦੀ ਭੁੱਬ ਨਿਕਲ ਗਈ। "ਮੈਂ ਬਦਚਲਣ ਨਹੀਂ ਆਂ ਪੁੱਤ, ਮੈਂ ਬਦ ਬਦਚਲਣ ਨਹੀਂ ਆਂ।" ਉਸ ਦੀ ਆਤਮਾ ਚੀਖ-ਚੀਖ ਕੇ ਜਿਵੇਂ ਸਾਰੀ ਦੁਨੀਆ ਨੂੰ ਕਹਿਣਾ ਚਾਹ ਰਹੀ ਸੀ, ਪਰ ਉਸ ਦੇ ਸਿਸਕੀਆਂ ਭਰੇ ਕੰਬਦੇ ਬੁੱਲ੍ਹਾਂ ਦੀ ਆਵਾਜ਼ ਸਿਰਫ਼ ਮੇਰੇ ਕੰਨਾਂ ਤੱਕ ਹੀ ਪੁੱਜ ਸਕੀ। ਬਸ ਉਸ ਤੋਂ ਕੁਝ ਦਿਨ ਬਾਅਦ ਹੀ ਨਿਆਂਪਾਲਿਕਾ ਦੇ ਹੁਕਮਾਂ 'ਤੇ ਬਿਲਡਿੰਗ ਨੂੰ ਸੀਲਬੰਦ ਤਾਲੇ ਲੱਗ ਗਏ ਤੇ ਦੁਨੀਆ ਦੀ ਉਹ ਬਦਚਲਣ ਔਰਤ ਪਤਾ ਨਹੀਂ ਕਿੱਥੇ ਧੱਕੇ ਖਾਣ ਚਲੀ ਗਈ। ਮੈਂ ਹੁਣ ਵੀ ਕਦੀ ਉੱਥੋਂ ਲੰਘਾਂ ਤਾਂ ਚੇਤਿਆਂ ਦੀ ਦਹਿਲੀਜ਼ 'ਤੇ ਇੱਕ ਹਉਕਾ ਧਰ ਦਿੰਦਾ ਹਾਂ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।